Hi guys, good morning, welcome back to the channel. Guys, ਮੈਂ ਕੋਠੇ ਤੇ ਆ ਗਈ ਹਾਂ ਕਿਉਂਕਿ ਹੈ ਨਾ ਮੰਮਾ ਨੇ ਕੱਪੜੇ ਧੋਣ ਵਾਲੀ ਮਸ਼ੀਨ ਲਗਾਈ ਹੋਈ ਆ ਤੇ ਇਧਰ ਮੰਮਾ ਕੱਪੜੇ ਧੋਣ ਦੀ ਤਿਆਰੀ ਕਰਦੇ ਪਏ ਆ, ਮਤਲਬ ਕੱਪੜੇ ਕੁਪੜੇ ਪਾਉਂਦੇ ਪਏ।
ਹੈਲੋ ਗਾਇਸ। ਅੱਛਾ
ਤੇ ਮਨੀਸ਼ਾ ਵੀ ਜਾ ਚੁੱਕੀ ਹੈ ਸਕੂਲ। ਉਹਨੇ ਅੱਜ vlog ਨਹੀਂ ਸ਼ੁਰੂ ਕੀਤਾ। ਮੈਂ ਹੈਰਾਨ ਹੋ ਗਈ, ਮੈਂ ਕਿਹਾ ਮੰਮਾ vlog ਨਹੀਂ ਸ਼ੁਰੂ ਕੀਤਾ। ਮੰਮਾ ਕਹਿੰਦੇ ਮੈਨੂੰ ਖੁਦ ਨਹੀਂ ਯਾਦ ਰਿਹਾ। ਮੰਮਾ ਕਹਿੰਦੇ ਮੈਨੂੰ ਯਾਦ ਸੀਗਾ, ਮਤਲਬ ਮੈਂ ਕੰਮ ਕਰਦੀ ਸੀਗੀ ਕਿਚਨ 'ਚ ਤਾਂ ਮੈਂ ਸ਼ੁਰੂ ਨਹੀਂ ਕੀਤਾ ਤੇ ਤੂੰ ਕਰ ਲਾ।
ਗਾਇਸ, ਸਵੇਰ ਦਾ ਕੰਮ ਇੰਨਾ ਸੀਗਾ, ਮੈਨੂੰ ਖੁਦ ਵੀ ਨਹੀਂ ਯਾਦ ਰਿਹਾ ਕਿ vlog ਸ਼ੁਰੂ ਕਰਨਾ। ਹੁਣ ਮੋਨਾ ਨੇ ਯਾਦ ਕਰਾਇਆ ਕਿ ਮੰਮੀ vlog ਨਹੀਂ ਸ਼ੁਰੂ ਕਰਨਾ। ਮੈਂ ਕਿਹਾ ਚਲ ਹੁਣ ਕਰ ਲਓ ਹਨਾ।
ਤੇ ਨਾ ਮੰਮਾ ਨੇ ਮੈਨੂੰ ਕਣਕ ਕੱਢਣ ਨੂੰ ਕਿਹਾ ਸੀਗਾ, ਮੈਂ ਕੱਢ ਲਵਾਂ।
ਰੁਕ ਜਾ ਹੁਣ, ਚੱਲ ਫਿਰ ਕੱਢ ਲਾ, ਫਿਰ ਮੈਂ ਮਸ਼ੀਨ ਚਲਾ ਦੇਣੀ ਆ ਜਦ ਤੱਕ ਮੈਂ ਪਾਣੀ ਪੂਣੀ ਪਾ ਲੈਣੀ।
ਸਮਾਨ ਤਾਂ ਥੋੜ੍ਹਾ ਹੀ ਵੈਸੇ ਮੂਹਰੇ ਆਹ ਕਣਕ ਵਾਲਾ ਡਰਮ ਆ, ਸਮਾਨ ਤਾਂ ਥੋੜ੍ਹਾ ਹੀ ਇਹਦੇ ਮੂਹਰੇ ਪਿਆ। ਕੋਈ ਹੋਰ 5-7 ਚੀਜ਼ਾਂ ਇਹਦੇ ਮੂਹਰੇ ਰੱਖੋ।
ਇੱਕ ਮਿੰਟ, ਆ ਜਿਹੜਾ ਬਾਕਸ ਹੈ ਨਾ ਇੱਥੇ ਲਾ ਦੇ ਹਨਾ, ਇਹ ਆ ਜਿਹੜਾ ਛੋਟਾ ਚੱਕ ਕੇ ਉਹਦੇ ਉੱਤੇ ਰੱਖ ਦੇ, ਏਦਾਂ ਕਰ ਲਾ।
ਆਹ ਵਾਲਾ ਠੀਕ ਆ। ਥੋੜ੍ਹੀ ਸੈਟਿੰਗ ਕਰਨੀ ਪੈਣੀ ਗਾਈਜ਼ ਮੈਨੂੰ, ਤੇ ਸਮਾਨ ਬਹੁਤ ਜ਼ਿਆਦਾ ਪਿਆ ਮੂਹਰੇ ਤੇ ਫਿਰ ਉਹਨੂੰ ਅੱਧਾ ਮਤਲਬ ਕਰਨਾ ਪੈਣਾ ਤੇ ਵੱਡਾ ਕੰਮ ਆ, ਮੈਨੂੰ ਕਰ ਲੈਣ ਦਿਓ ਪਹਿਲਾਂ। ਗਾਈਜ਼ ਮੰਮਾ ਰੋਟੀ ਬਣਾ ਕੇ ਆ ਗਿਆ ਤੇ ਮੈਂ ਮੰਮਾ ਨੂੰ ਪੁੱਛਦੀ ਸੀ, ਮੰਮਾ ਰੋਟਲੀਆਂ ਨੇ ਭਾਜੀ ਖਾਈਏ?
ਗਾਇਸ, ਅੱਜ ਮੋਨਾ ਨੇ ਰੋਟੀ ਨਹੀਂ ਬਣਾਈ, ਅੱਜ ਰੋਟੀ ਮੈਂ ਬਣਾਈ ਆ ਕਿਉਂਕਿ ਮੋਨਾ ਦੁਕਾਨ ਦਾ ਕੰਮ ਕਰਦੀ ਸੀ। ਤੇ ਗਾਇਸ ਹੁਣ ਰੋਟੀ ਖਾਣ ਦਾ ਟਾਈਮ ਆ ਗਿਆ ਤੇ ਰੋਟੀ ਖਾ ਖਾ
ਸਮਝ ਨਹੀਂ ਆਉਂਦੀ ਵੀ ਖਾਣਾ ਖਾਈਏ।
ਸਹੀ ਗੱਲ ਹੈ, ਸਬਜ਼ੀ ਵੀ ਬਣੀ ਪਈ ਗਾਇਸ ਤੇ ਦੂਸਰਾ ਸੂਪ ਵਾਲੀ ਵੀ ਸਬਜ਼ੀ ਹੈਗੀ ਆ, ਪਰ ਸਮਝ ਨਹੀਂ ਲੱਗਦੀ ਖਾਈਏ ਕਿ ਕੁਛ ਸਵਾਦ ਨਹੀਂ ਲੱਗਦਾ ਹਨਾ।
ਗਾਜਰਾਂ ਬਣੀਆਂ ਪਈਆਂ ਤੇ ਹੋਰ ਕਿਹੜੀ ਹੈ ਮੰਮਾ?
ਹੋਰ ਛੋਲੇ।
ਚਣੇ ਪਏ ਹੋਏ ਆ, ਉਹ ਮੈਂ ਹੀ ਖਾਧੇ, ਹੋਰ ਕਿਸੇ ਨੇ ਨਹੀਂ ਖਾਧੇ। ਤੇ ਗਾਜਰਾਂ ਮੈਂ ਇੱਕ ਵਾਰ ਵੀ ਨਹੀਂ ਖਾਧੀਆਂ, ਟੇਸਟ ਵੀ ਨਹੀਂ ਖਾਧੀਆਂ, ਇੱਦਾਂ ਵੀ ਨਹੀਂ ਕੀਤਾ। ਤੇ ਚਣੇ ਮੈਂ ਹੀ ਖਾਧੇ ਆ
झूठ पे झूठ, झूठ पे झूठ बोलती जा रही है, शर्म नहीं आती।
ਤੇ ਇਹਨਾਂ ਨੇ ਕਿਸੇ ਨੇ ਨਹੀਂ ਖਾਧੇ ਚਣੇ, ਕਿਉਂਕਿ ਪਸੰਦ ਬਹੁਤ ਸਾਰਿਆਂ ਨੂੰ ਨਾ, ਤਾਂ ਨਹੀਂ ਖਾਧੇ।
ਕਿਉਂਕਿ ਗਾਇਸ ਮੂੰਹ ਦੇ ਟੇਸਟ ਬਦਲੇ ਪਏ ਆ ਤੇ ਕਿਸੇ ਚੀਜ਼ ਨੂੰ ਮਨ ਨਹੀਂ ਕਰਦਾ।
ਤੇ ਮੈਂ ਵੀ ਕਿੰਨੇ ਕੁ ਖਾ ਸਕਦੀ ਹਾਂ ਚਣੇ, ਹਲੇ ਮੈਂ ਪਏ ਆ ਥੋੜ੍ਹੇ ਜਿਹੇ, ਮਤਲਬ ਇੰਨੇ ਨਹੀਂ ਪਏ ਹੈਗੇ, ਥੋੜ੍ਹੇ ਜਿਹੇ ਪਏ ਆ। ਤੇ ਉੱਦਾਂ ਤਾਂ ਮੰਮਾ ਨੇ ਘੱਟ ਹੀ ਬਣਾਏ ਸੀਗੇ ਤੇ ਮਨੀਸ਼ਾ ਕਹਿੰਦੀ ਸੀ ਕਿ ਗਾਜਰਾਂ ਕੱਲ੍ਹ ਖਾ ਕੇ ਦੇਖੀ ਸਵਾਦ ਬਣੀਆਂ, ਪਰ ਮੇਰਾ ਖਾਣ ਨੂੰ ਮਨ ਜਿਹਾ ਨਹੀਂ ਕਰਦਾ ਪਿਆ ਗਾਜਰਾਂ ਨੂੰ। ਤੇ ਮੰਮਾ ਨਾ ਪਾਪਾ ਤੋਂ ਦਹੀਂ ਮੰਗਵਾਉਣ ਲੱਗੇ ਆ। ਮੰਮਾ ਕਹਿੰਦੇ ਮੈਂ ਤਾਂ ਦਹੀਂ ਦੇ ਨਾਲ ਹੀ ਖਾ ਲੈਣੀ ਆ ਮਸਾਲਾ ਪਾ ਕੇ। ਤੇ ਪਾਪਾ ਜਾਓ ਭਾਗ ਕਰ ਦਹੀਂ ਲੈ ਕਰ ਆਓ ਮੰਮਾ ਦੇ ਲਈ। ਤੇ 1 ਵੱਜ ਗਿਆ ਆ, ਸਾਡੀ ਰੋਟੀ 1 ਵਜੇ ਅਸੀਂ ਖਾਈ ਦੀ ਆ ਤੇ ਹੋਰ 2-2.5 ਘੰਟਿਆਂ ਨੂੰ ਮਨੀਸ਼ਾ ਨੇ ਵੀ ਆਣਾ ਘਰ। ਗਾਈਜ਼ ਪਾਪਾ ਦਹੀਂ ਲੈ ਕੇ ਆ ਗਏ ਸੀਗੇ ਤੇ ਹੁਣ ਮੈਂ ਬਣਾ ਲਿਆ, ਮੈਂ ਤੁਹਾਨੂੰ ਦਿਖਾਉਣੀ ਕਿੱਦਾਂ ਦਾ ਬਣਿਆ। ਆ ਦੇਖੋ ਇੱਦਾਂ ਦਾ ਬਣਿਆ। ਤੇ ਜੇ ਹੈ ਨਾ ਮਤਲਬ ਇਹਦਾ ਟੇਸਟ ਹੋਰ ਵਧਾਉਣਾ ਹੋਵੇ, ਪਾਣੀ ਦੀ ਜਗ੍ਹਾ ਦੁੱਧ ਪਾ ਲਓ ਇਹਨੂੰ ਪਤਲਾ ਕਰਨ ਲਈ, ਤੇ ਮਤਲਬ ਇਹਦਾ ਟੇਸਟ ਹੋਰ ਇਨਕਰੀਜ਼ ਹੋ ਜਾਂਦਾ। ਕਈ ਪਾਣੀ ਵੀ ਪਾ ਲੈਂਦੇ ਆ, ਉੱਦਾਂ ਵੀ ਵਧੀਆ ਹੁੰਦਾ, ਪਰ ਜੇ ਦੁੱਧ ਪਾਉਣਾ ਦੁੱਧ ਪਾ ਲਓ। ਥੋੜ੍ਹਾ ਪੈਂਦਾ, ਇੰਨਾ ਨਹੀਂ ਪੈਂਦਾ, ਤੇ ਅਸੀਂ ਉਹੀ ਪਾਉਂਦੇ ਹੁੰਦੇ। ਗਾਇਸ, ਪਾਪਾ ਦੀ ਜ਼ੁਲਫ ਦੇਖੋ ਕਿੱਦਾਂ ਬਾਹਰ ਆਈ ਆ। ਅੰਮਾ, ਪਾਪਾ ਦੀ ਜ਼ੁਲਫ ਬਾਰੇ ਕੀ ਕਹਿਣਾ ਚਾਹੋਗੇ?
ਪਾਪਾ ਤੇਰੇ ਹੁਣ ਫੈਸ਼ਨ ਕਰਨ ਲੱਗ ਪਏ ਆ, ਜ਼ੁਲਫਾਂ ਕੱਢਣ ਲੱਗ ਗਏ। ਕਿੰਨੀ ਠੰਡ ਉੱਤੋਂ ਇੱਕ ਇਹਨਾਂ ਦੀਆਂ ਜ਼ੁਲਫਾਂ ਨਹੀਂ ਸੂਤ ਹੁੰਦੀਆਂ।
ਆਹੋ। ਗਾਇਸ, ਸ਼ਾਮ ਹੋ ਚੁੱਕੀ ਆ ਤੇ ਇੱਕ ਵਾਰ ਫੇਰ ਤੋਂ ਲਾਈਟ ਜਾ ਚੁੱਕੀ ਆ। ਪਤਾ ਨਹੀਂ ਸਵੇਰ ਦੀ ਅਣਗਿਣਤ ਵਾਰ ਲਾਈਟ ਜਾ ਚੁੱਕੀ ਆ। ਤੇ ਮਨੀਸ਼ਾ ਆ ਗਈ ਸੀਗੀ ਸਕੂਲੋਂ।
Hi guys.
ਤੇ ਨਾ ਮੈਂ 4 ਵੱਜ ਗਏ, 4 ਵੱਜ ਕੇ 10 ਮਿੰਟ ਹੋ ਗਏ। ਮੈਂ ਕਰਨ ਲੱਗੀ ਸੀਗੀ ਜੀਰਾ ਚੁਗਣ ਲੱਗੀ ਸੀਗੀ, ਕਿਉਂਕਿ ਉਦਣ ਹੈ ਨਾ ਚੁਗਿਆ ਤਾਂ ਸੀਗਾ, ਬਟ ਉਹ ਮਸਾਲੇ ਲਈ ਚੁਗਿਆ ਸੀ ਨਾ। ਤੇ ਹੁਣ ਮੈਂ ਮਤਲਬ ਜਿਹੜਾ ਸਬਜ਼ੀ ਦੇ ਉੱਤੋਂ ਦੀ ਨਹੀਂ ਪਾਈਦਾ ਹੁੰਦਾ ਵਿੱਚ ਦੀ ਨਾ ਮਸਾਲੇ 'ਚ, ਉਹ ਵਾਲਾ ਮੈਂ ਕਰਨ ਲੱਗੀ ਆ।
ਖੜੇ ਮਸਾਲੇ ਜਿਹੜੇ ਪਾਈ ਤੇ ਉਹ ਤਿਆਰ ਕਰਨ ਲੱਗੀ ਹੁਣ।
ਜਿਹੜੇ ਖੜੇ ਬੈਠੇ ਮਸਾਲੇ ਹੁੰਦੇ ਉਹ ਤਿਆਰ ਕਰਨ ਲੱਗੀ। ਤੇ ਹੈ ਨਾ ਮਨੀਸ਼ਾ ਦੱਸ ਅੱਜ ਕੀ ਹੋਇਆ ਤੇਰੇ ਨਾਲ? ਗਾਇਸ, ਇਹਦੀ ਇੱਕ ਫਰੈਂਡ ਆ ਨਾ ਸਕੂਲ 'ਚ, ਤੇ ਉਹਨੇ ਨਾ ਇਹਦੇ ਨਾਲ ਬਹੁਤ ਮਾੜਾ ਕੀਤਾ। ਇਹਦਾ ਨਾ ਪਾਪਾ ਨੇ ਨਾ ਜਦੋਂ ਇਹਨੂੰ ਦੇਖਿਆ, ਇਹਦੇ ਮੂੰਹ ਉਤਰਿਆ, ਮਤਲਬ ਗੁੱਸੇ 'ਚ ਸੀਗੀ ਇਹ ਥੋੜਾ, ਮਤਲਬ ਇੱਦਾਂ ਸੀਗਾ ਕਿ ਮਤਲਬ ਉਹਨੇ ਮੇਰੇ ਨਾਲ ਇੱਦਾਂ ਕਿਉਂ ਕੀਤਾ। ਮਨੀਸ਼ਾ ਦੱਸ ਉਹਨੇ ਕੀ ਕੀਤਾ?
ਨਹੀਂ, ਮਤਲਬ ਮੈਂ ਉਹਨੂੰ ਬੁਲਾਉਂਦੀ ਨਹੀਂ ਪਈ ਸੀ, ਉਹ ਕਹਿੰਦੀ ਬੁਲਾ ਲਾ, ਬੁਲਾ ਲਾ, ਬੁਲਾ ਲਾ।
ਹੂੰ।
ਔਰ ਪਤਾ ਗਾਇਸ ਕੀ ਕੀਤਾ? ਮੈਂ ਨਾ ਕਲਾਸ ਤੋਂ ਬਾਹਰ ਗਈ ਤੇ ਮੰਮਾ ਮੇਰੇ ਲਈ ਪਰੌਂਠੀਆਂ ਬਣਾਉਂਦੇ ਸੀ, ਤੇ ਉਹਨਾਂ ਸਾਰਿਆਂ ਨੂੰ, ਮਤਲਬ ਮੰਮਾ ਨੇ ਆਦੀ ਪਰੌਂਠੀ ਬਹੁਤ ਸਵਾਦ ਲੱਗਦੀ ਹੁੰਦੀ ਤੇ ਮੈਂ ਦਿੰਦੀ ਨਹੀਂ ਹੁੰਦੀ, ਮਤਲਬ ਦੇਣੀ ਹੁੰਦੀ ਇੱਕ ਦੀ ਬੁਰਕੀ ਮੈਂ ਸਾਰੀ, ਦੋ ਤਾਂ ਮੈਂ ਲੈ ਕੇ ਜਾਂਦੀ ਹੁੰਦੀ, ਠੀਕ ਆ। ਤੇ ਉਹਨਾਂ ਨੂੰ ਹੁੰਦਾ ਮੈਨੂੰ ਸਾਰੀ ਦੇ ਦੇਵੇ, ਤੇ ਮੈਂ 2 ਕੁ ਮਿੰਟ ਲਈ ਕਲਾਸ ਤੋਂ ਬਾਹਰ ਗਈ, ਉਹਨਾਂ ਨੇ ਮੇਰਾ ਸਾਰਾ ਡੱਬਾ ਖਾ ਲਿਆ, ਸਾਰੀ ਰੋਟੀ ਖਾ ਲਈ, ਸਾਰੀ ਸਬਜ਼ੀ ਖਾ ਲਈ।
अजीब जानवर है, कितना भी खाए भूखा ही रहता है।
ਉਸ ਤੋਂ ਬਾਅਦ ਮੈਨੂੰ ਬਹੁਤ ਕ੍ਰੋਧ ਆਇਆ।
ਤੇ ਫਿਰ ਇਹਨੇ ਹੈ ਨਾ ਦੂਸਰੀ ਫਰੈਂਡ ਦੀ ਖਾਧੀ, ਉਹ ਜ਼ਿਆਦਾ ਲੈ ਕੇ ਆਈ ਸੀ।
ਉਹ ਮਤਲਬ ਚਾਰ ਰੋਟੀਆਂ ਲਿਆਉਂਦੀ ਹੁੰਦੀ, ਦੋ ਮੈਨੂੰ ਦੇਤੀਆਂ, ਦੋਨੇ ਖਾ ਲਈਆਂ।
ਉਹ ਚਾਰ ਰੋਟੀਆਂ ਲੈ ਕੇ ਆਈ ਸੀ, ਉਹਨੇ ਦੋ ਇਹਨੂੰ ਦੇ ਦਿੱਤੀਆਂ, ਦੋ ਆਪ ਖਾ ਲਈਆਂ, ਤੇ ਇਹਦੀਆਂ ਪਰੌਂਠੀਆਂ ਉਹ ਇਹਦੀ ਫਰੈਂਡ ਖਾ ਗਈ। ਹੋਰ ਕਿਸੇ ਨੇ ਵੀ ਖਾਧੀਆਂ?
ਸਾਰੀ ਕਲਾਸ ਨੇ ਖਾਧੀਆਂ ਉਹ ਦੋ ਪਰੌਂਠੀਆਂ।
ਉਹ ਤਾਂ ਭੋਗ ਲੱਗਾ ਹੋਣਾ ਮਾੜਾ ਮਾੜਾ।
ਉਹੀ ਸਾਰੀ ਕਲਾਸ ਨੇ ਖਾਧੀਆਂ।
ਪਰੌਂਠੀਆਂ ਕਿੰਨੀਆਂ ਕੁ ਹੁੰਦੀਆਂ? ਬੱਚੇ 30 40 ਵੀ ਹੋਏ ਤੁਹਾਡੀ ਕਲਾਸ 'ਚ ਵੱਧ ਹੀ ਹੋਣੇ ਵੈਸੇ। ਤੇ
ਨਹੀਂ, 30 40 ਦਿਨ 10 11 ਜਾਣੇ ਨੇ ਤਾਂ ਖਾਧੀ ਹੋਣੀ।
10 11 ਜਣੇ ਮਤਲਬ ਇਹਨਾਂ ਦੇ ਫਰੈਂਡ ਸਰਕਲ 'ਚ। ਚਲੋ ਕੋਈ ਗੱਲ ਨਹੀਂ, ਉਹ ਉਹਦੇ ਭਾਗਾਂ ਦੀਆਂ ਸੀਗੀਆਂ, ਤੇਰੇ ਭਾਗਾਂ 'ਚ ਨਹੀਂ ਸੀ ਉਹ।
ਮੰਮਾ ਨੇ ਇੰਨੀ ਮਿਹਨਤ।
ਪਰ ਗਾਇਸ, ਸਵੇਰੇ ਮੈਨੂੰ ਪਤਾ ਕਿੰਨੀ ਜਲਦੀ ਜਲਦੀ ਮੈਂ ਉੱਠੀ ਤੇ ਕਿੰਨੀ ਜਲਦੀ ਜਲਦੀ ਮਨੀਸ਼ਾ ਤੇ ਰੋਟੀ ਬਣਾਈ, ਕਿਉਂਕਿ ਆਟਾ ਵੀ ਨਹੀਂ ਸਵੇਰੇ ਗੁੰਨਿਆ ਹੈਗਾ ਸੀ। ਜਲਦੀ ਜਲਦੀ ਪਹਿਲਾਂ ਮੈਂ ਆਟਾ ਗੁੰਨਿਆ, ਫਿਰ ਪਰੌਂਠੀਆਂ। ਮਨੀਸ਼ਾ ਤਾਂ ਮੈਨੂੰ ਕਹਿੰਦੀ ਰਹਿਣ ਦੋ,
ਹੂੰ
ਆਹੋ।
ਫਿਰ ਮੈਂ ਕਿਹਾ 3 ਵਜੇ ਤੱਕ ਤੂੰ ਭੁੱਖੀ ਰਹੂੰਗੀ। ਫਿਰ ਮੈਂ ਛੇਤੀ ਛੇਤੀ ਕੀਤਾ ਸਾਰਾ ਕੁਝ। ਪਰ ਉਹ ਵੀ ਮਨੀਸ਼ਾ ਦੀ ਕਿਸਮਤ 'ਚ ਹੈ ਨਹੀਂ ਸੀ, ਉਹ ਵੀ ਸਹੇਲੀ ਨੇ ਖਾ ਲਈਆਂ।
ਹੂੰ।
ਹਾਂ, ਤੇ ਬਾਅਦ ਚੋਂ ਟੱਪਦਾ ਐ ਮੇਰੇ ਨਾਲ ਗੱਲ ਕਰ, ਮੈਂ ਕੱਲੀ ਨੇ ਨਹੀਂ ਖਾਧੀਆਂ, ਸਾਰਿਆਂ ਨੇ ਖਾਧੀਆਂ, ਏਦਾਂ ਗਵਾਹੀਆਂ ਦਿੰਦੀ ਸੀ। ਫਿਰ ਮੈਨੂੰ ਸੌਹਾਂ ਪਾਈ ਜਾਵੇ, ਮੈਂ ਕਿਹਾ ਨਿਕਾਲ, ਪਹਿਲੀ ਫੁਰਸਤ ਮੈਂ ਨਿਕਾਲ।
ਗਾਈਜ਼, ਆ ਕੁੜੀ ਮੇਰੇ ਪਿੱਛੇ ਪੈ ਗਈ ਆ, ਕਹਿੰਦੀ ਆ ਨਾ ਮੈਂ ਤੇਰੇ ਦਾ ਥ੍ਰੈਡਿੰਗ ਕਰਨੀ ਆ, ਤੇ ਇਹਨੇ ਮੈਂ ਕਿਹਾ ਮੈਨੂੰ ਦੁੱਖ ਲੱਗਣਾ, ਮੈਂ ਨਹੀਂ ਕਰਾਉਣੀ ਹੈਗੀ। ਤੇ ਹਨਾ ਮਤਲਬ ਕੀ ਕਹਿੰਦੀ ਕਹਿੰਦੀ ਹੈ ਨਾ ਮੱਥੇ ਤੇ ਨਹੀਂ ਕਰਨੀ ਹੈਗੀ, ਬਾਂਹ ਤੇ ਕਰਨੀ ਆ, ਜਿੱਦਾਂ ਹੱਥ ਦੇ ਉੱਪਰ ਜਿਹੜੀ ਮਤਲਬ ਬਾਂਹ ਹੁੰਦੀ ਆਪਣੀ ਇੱਦਾਂ, ਤੇ ਇੱਥੇ ਮਤਲਬ ਗੁੱਟ ਦੇ ਉੱਤੇ ਕਰਨੀ ਆ, ਤੇ ਹਨਾ ਇਹ ਮੇਰੇ ਪਿੱਛੇ ਪਈ ਆ, ਪਾਪਾ ਮੈਨੂੰ ਬਚਾ ਲਓ।
ਤੇ ਤੇਰੇ ਬਾਂਹ ਤੇ ਹੱਥ ਤੇ ਕਰਨੀ ਮੈਂ।
ਲੈ ਕਰ ਛੱਡ।
ਅੱਛਾ ਨਹੀਂ, ਹੱਥ ਤੇ ਕਰਨੀ ਆ।
ਹੱਥ।
ਦੇ ਦੇ, ਵਾਲ ਪੱਟ ਹੁੰਦੇ ਨਹੀਂ।
ਇਹਦੇ ਸਾਰੇ ਬਿਊਟੀ ਦੇ ਪ੍ਰੈਕਟੀਕਲੀ ਕਹਿੰਦੀ ਮੇਰੇ ਤੇ ਹੀ ਕਰੇ ਹਨਾ ਇਹ ਤੂੰ।
ਇੱਕ ਮਿੰਟ ਦੇ ਦੇ ਪਾਪਾ ਨੂੰ।
ਇਹ ਨਾ ਕਰ।
हाँ भाई, कैसी लगी? आगे स्वाद।
ਲੱਗਾ ਪਾਪਾ ਪਤਾ?
ਇੱਥੋਂ ਲੈ ਗਿਆ ਬਾਹਰ ਆ ਗਿਆ।
ਲਿਓ ਥੋੜੇ ਜਿਹੇ ਹੋਰ।
ਪਾਪਾ ਨਾ ਕਰਾਓ ਪਲੀਜ਼, ਫਿੰਸਣੀ ਵਗੈਰਾ ਹੋ ਜਾਊਗੀ।
ਥੱਲੇ ਤਾਂ ਕਰੋ।
ਚੱਲ।
ਆਹ ਦੇ ਗਾਇਸ, ਵਾਲ ਪੱਟ ਹੋ ਗਏ ਇਸ ਤੇ ਮਜ਼ਾ ਆਇਆ।
ਗਾਇਸ, ਪਤਾ ਨਹੀਂ ਇੱਦਾਂ ਦੀ ਕਿਹੜੀ ਗੇਮ ਆ ਜਿਹੜੀ ਦੋਵੇਂ ਕਹੀਏ ਤੇ ਪਾਪਾ ਪਾਪਾ ਦੇ ਕੀ ਦਿਖਾਈ, ਪਲੀਜ਼ ਦਿਖਾ ਦੇ। ਮਨੀਸ਼ਾ, ਪਾਪਾ ਦੇ ਦਿਓ ਪਲੀਜ਼। ਕਿਹੜੀ ਗੇਮ ਇੱਦਾਂ ਦੀ ਹੈ?
ਇਹ ਕੈਲ ਜੇ ਕੱਢ ਕੇ ਫੱਟੇ ਜੇ ਕੱਢਣੇ ਹੋ ਗੇਮ ਆ,
ਇਹਨਾਂ ਕੀ ਇੰਟਰਸਟ ਪੈਦਾ ਹੁੰਦਾ ਪਿਆ ਤੁਹਾਨੂੰ ਦੋਵਾਂ ਨੂੰ?
ਕਿਉਂਕਿ ਦਿਮਾਗ ਵਾਲੀ ਗੇਮ ਆ ਵੀ ਇੱਧਰ ਉੱਧਰ ਕੈਲ ਖੋਲ ਕੇ ਫੱਟੇ ਕੱਢਣੇ ਆ।
ਲੈ ਪਾਪਾ ਫੇਰ ਦਿਖਾਈ ਦਿਖਾਈ।
ਸਮਝੋ ਪਰ ਫੇਰ ਵੀ ਨਹੀਂ ਆਉਣੀ।
ਕਿਉਂ ਨਹੀਂ ਹੋਣੀ?
ਕੈਂਡੀ ਕ੍ਰਸ਼ ਦੇ ਚੈਂਪੀਅਨ ਐਵੇਂ ਨਹੀਂ ਬਣ ਗਏ ਪਾਪਾ।
ਉਹ ਕੁਛ ਕੁਛ ਵੀ।
ਮੈਂ ਨਹੀਂ ਮਿਲਿਆ। ਗਾਇਸ, ਅਸੀਂ ਸਾਰਾ ਸਮਾਨ ਰੈਡੀ ਕਰ ਲਿਆ ਆ ਪਕੌੜੇ ਬਣਾਉਣ ਦਾ, ਕਿਉਂਕਿ ਕੱਲ ਮੰਮਾ ਨੇ ਕੜੀ ਬਣਾਉਣੀ ਨਾ। ਹੁਣ ਬੇਸਣ ਹੀ ਪਤਾ ਪਿਆ ਗਾਇਸ।
वाह, क्या एक्टिंग कर रहा है।
ਅੰਮਾ।
ਚੱਲ ਕੋਈ ਨਹੀਂ, ਦੇਖ ਲੈਂਦੇ ਹਾਂ।
ਕੀ ਹੋਇਆ?
ਬੇਸਣ
ਅੰਮਾ, ਸਾਰੇ ਡਰਮ ਦੇਖਦੇ ਆ, ਡਰਮ ਗਈ ਜਾਂਦੀ, ਬਾਲਟੀਆਂ ਨੇ ਮੇਰੀ ਪਿੱਠ ਨੂੰ ਵੀ ਖਿੱਚ ਪੈ ਗਈ ਆ।
नहीं नहीं नहीं, नहीं सारुण के यहाँ कुछ तो गड़बड़ है।
ਰਹਿੰਦੇ ਤੂੰ ਨਾ ਇਹ 'ਚ ਦੇਖਿਆ।
ਆਉਂਦੇ ਲਿਆਂਦਾ ਨਹੀਂ ਸੀ ਬੇਸਨ।
ਮੈਂ ਪੈਕਟ ਲਿਆਈ ਆ ਉਦੋਂ, ਮੈਂ ਡੇਟ ਮਹੀਨੇ ਕੁ ਦੀ ਸੀਗੀ, ਤਾਂ ਉਹ ਬੰਦਾ ਕਹਿੰਦਾ ਇਹ ਤਾਂ ਆਸਾਨੀ ਨਾਲ ਪੂਰੀ ਹੋ ਜਾਣੀ ਤੁਹਾਡੀ ਡੇਟ।
ਉੱਥੇ ਤਾਂ ਨਹੀਂ ਰਹਿ ਗਈ ਦੁਕਾਨ ਤੇ?
ਇੱਦਾਂ ਦੁਕਾਨ ਤੇ ਰਹਿ ਗਿਆ।
ਇਸ ਵਾਰੀ ਨਹੀਂ ਲਿਆਂਦਾ, ਜੋ ਪਿਛਲੀ ਵਾਰੀ ਮੈਂ ਸੌਦਾ ਲਿਆਈ ਸੀ ਉਦੋਂ ਲਿਆਂਦਾ ਸੀ।
ਹਾਂਜੀ, ਫਿਰ ਲਿਆਂਦਾ ਸੀ ਤਾਂ ਕਿੱਥੇ ਆ ਫਿਰ?
ਉਹ ਫਿਰ ਲੱਗ ਗਿਆ ਦੂਜਾ।
ਹੈਂ?
ਪਾਪਾ, ਆਪਾਂ ਤਾਂ ਕੁਛ ਏਦਾਂ ਦਾ ਬਣਾਇਆ ਵੀ ਨਹੀਂ ਜਿੱਥੇ ਲੱਗ ਗਿਆ।
ਨਹੀਂ, ਉਹਦਾ ਪਕੌੜੇ ਬਣਾਏ ਸੀ ਨਾ ਉਦੋਂ ਪਿੱਛੇ।
ਨਹੀਂ ਨਹੀਂ, ਉਹ ਤਾਂ ਉਦੋਂ ਦਾ ਤਾਂ ਕੁਛ ਮੈਨੂੰ ਲੱਗਦਾ ਆਪਾਂ ਬਣਾਇਆ ਹੀ ਨਹੀਂ। ਅੱਜ ਤੋਂ ਹੁਣ ਗਏ ਸੀਗੇ।
ਗਾਇਸ, ਅਸੀਂ ਲੁਕੋਤਾ ਪੈਕਟ ਨਹੀਂ। ਗਾਇਸ, ਅਸੀਂ ਪੈਕਟ ਨੀਚੇ ਲੁਕੋਤਾ, ਮੰਮਾ ਨੂੰ ਪਤਾ ਨਹੀਂ ਨਾ।
ਤੈਨੂੰ ਜਦੋਂ ਆਪਾਂ ਦੇਖਦੇ ਸੀਗੇ।
ਆਹੋ।
ਅੰਮਾ।
ਮੈਂ ਗਾਇਸ, ਮੈਂ ਚੀਜ਼ ਲਿਆਂਦੀ ਹੋਵੇ, ਮੈਨੂੰ ਕਦੀ ਯਾਦ ਨਹੀਂ ਭੁੱਲਦਾ। ਨਿਆਣੇ ਮੇਰੇ ਨਾਲ ਪ੍ਰੈਂਕ ਕਰਦੇ ਸੀਗੇ, ਕੋਈ ਗੱਲ ਨਹੀਂ।
ਬਦਲਾ ਲੇਗੀ ਹੈ ਨਾ, ਇੰਤਕਾਮ ਕੀ ਰਾਤ ਆਏਗੀ।
ਹੈਂ, ਇੰਨੀ ਕੁ ਤਾਂ ਮੈਮਰੀ ਹੈਗੀ ਆ ਵੀ ਮੈਨੂੰ।
ਮਜ਼ਾ ਆਇਆ। ਗਾਇਸ, ਨਾ ਮੋਨਾ ਪਕੌੜੇ ਬਣਾਉਂਦੀ ਪਈ ਤੇ ਮੋਨਾ ਕਹਿੰਦੀ ਤੂੰ ਤੇ ਮੰਮਾ ਮਤਲਬ ਗਰਮ ਗਰਮ ਖਾ ਲਓ। ਤੇ ਦੇਖੋ ਪਕੌੜੇ ਇਦਾਂ ਦੇ ਆ, ਕੁਛ ਸਵਾਦਿਸ਼ਟ ਲੱਗਦੇ ਪਏ। ਗਾਇਸ, ਦੇਖਣ ਜਦੋਂ ਬਹੁਤ ਸਵਾਦ ਲੱਗਦੇ ਪਏ, ਹੁਣ ਟੇਸਟ ਕਰਕੇ ਮੈਂ ਦੱਸੂਗੀ। ਤੇ ਮੰਮਾ ਖਾਂਦੇ ਪਏ। ਮੰਮਾ, ਕਿੱਦਾਂ ਲੱਗਦਾ? ਮੰਮਾ ਨਾਲ ਰੋਟੀ ਵੀ ਖਾਂਦੇ ਪਏ। ਹਾਂ ਗਾਇਸ, ਨਾ ਰੋਟੀ ਵੀ ਬਹੁਤ ਵਧੀਆ ਲੱਗਦੀ ਹੁੰਦੀ।
ਗਾਇਸ, ਬਹੁਤ ਵਧੀਆ,
ਕੀ ਕਹਿੰਦੇ
ਬਹੁਤ ਵਧੀਆ, ਪਰ ਮੈਨੂੰ ਉਹ ਰੋਟੀ ਦੀ ਭੁੱਖ ਸੀ, ਇਸ ਕਰਕੇ ਮੈਂ ਰੋਟੀ ਨਾਲ ਖਾਂਦੀ ਪਈ।
ਗਾਇਸ? ਤੁਸੀਂ ਵੀ ਕਦੇ ਟਰਾਈ ਕਰਿਓ ਰੋਟੀ ਨਾਲ ਪਕੌੜਾ, ਬੜਾ ਟੇਸਟੀ ਲੱਗਦਾ ਹੁੰਦਾ। ਤੇ ਹੁਣ ਮੈਂ ਵੀ ਖਾ ਲੈਣੀ, ਫਿਰ ਬਾਅਦ ਚ ਖਾ ਕੇ ਦੱਸੂਗੀ ਕੈਸੇ ਲਗੇ ਮੁਝੇ। ਗਾਇਸ, ਪਕੌੜੇ ਖਾ ਲਏ, ਪਕੌੜੇ ਬਹੁਤ ਹੀ ਜ਼ਿਆਦਾ ਸਵਾਦ ਸੀ। ਮਤਲਬ ਬੈਟਰ ਤਾਂ ਮੰਮਾ ਨੇ ਬਣਾਇਆ ਸੀ ਪਕੌੜਿਆਂ ਦਾ, ਤੇ ਪਰ ਮੋਨਾ ਤੂੰ ਤਲੇ ਬਹੁਤ ਸਵਾਦ।
ਇਹਨੇ ਨਾ ਮੈਨੂੰ ਕਿਹਾ, ਕਹਿੰਦੀ ਹੈ ਨਾ ਮੰਮਾ ਨੇ ਕਹਿੰਦੀ ਹੈ ਨਾ ਵੀ ਨਾ ਪਕੌੜੇ ਬਹੁਤ ਸਵਾਦ ਬਣਾਏ, ਇਹਨੇ ਮੇਰੀ ਤਾਰੀਫ ਕੀਤੀ। ਮੈਂ ਕਿਹਾ ਮੈਨੂੰ ਕਾਹਤੇ ਕਹਿੰਦੀ ਪਈ ਆ, ਜਿਨ੍ਹਾਂ ਨੇ ਬੈਟਰ ਤਿਆਰ ਕੀਤਾ ਉਹਨਾਂ ਨੇ ਕਿਹਾ। ਬੈਟਰ ਤਾਂ ਕਿਉਂਕਿ ਮੰਮਾ ਨੇ ਤਿਆਰ ਕੀਤਾ ਸੀਗਾ। ਕਹਿੰਦੀ ਇਹ ਥੋੜਾ ਟਾਈਮ ਸੋਚ ਕੇ ਕਹਿੰਦੀ ਤਲੇ ਬਹੁਤ ਸਵਾਦ।
ਆਹੋ ਅੰਮਾ, ਏਦਾਂ ਹੀ ਕਹਿਣਾ ਸੀ ਨਾ, ਕਿਉਂਕਿ ਮਤਲਬ ਸਾਰਾ ਕੰਮ ਤਾਂ ਮੰਮਾ ਨੇ ਕੀਤਾ ਸੀਗਾ।
ਕਿਉਂ ਮੈਨੂੰ ਤੇਰੀ ਤਾਰੀਫ ਡਾਈਜੈਸਟ ਨਹੀਂ ਹੋਈ ਕਹਿੰਦੀ।
ਮਤਲਬ ਕਿਉਂਕਿ ਵਿੱਚ ਹੀ ਤਾਰੀਫ ਸੀਗੀ ਤੇ ਵਿੱਚ ਹੀ ਉਹ ਸੀਗੀ ਥੋੜੀ ਬੇਇੱਜ਼ਤੀ ਸੀਗੀ। ਮਤਲਬ ਬੇਇੱਜ਼ਤੀ ਨਹੀਂ ਇਨ ਦਾ ਸੈਂਸ, ਮਤਲਬ ਕਿ ਤਾਰੀਫ ਸੀਗੀ, ਪਰ
ਉੱਤੋਂ ਉੱਤੋਂ
ਇੱਕ ਸਾਈਡ ਵਾਲੀ ਤਾਰੀਫ ਸੀਗੀ ਕੁਛ ਨਾ, ਵਨ ਸਾਈਡਡ ਵੀ ਨਹੀਂ, ਮਤਲਬ ਉਸ ਤਾਰੀਕ ਕੀ ਕਹੀ ਜਾਂਦੀ ਮੈਂ, ਉਸ ਤਾਰੀਫ ਦਾ ਕੋਈ ਫਾਇਦਾ ਨਹੀਂ ਸੀਗਾ।
ਵਨ ਸਾਈਡਡ
ਮਤਲਬ ਇਹ ਉਹ ਇਸ ਤਰ੍ਹਾਂ ਦੀ ਤਾਰੀਫ ਸੀਗੀ, ਹੈ ਨਾ।
ਹਾਂ।
ਅਮਾ, ਤੁਸੀਂ ਬੈਟਰ ਬਹੁਤ ਵਧੀਆ ਬਣਾਇਆ,
Thank you,
ਮਤਲਬ ਸਾਰਾ ਕੁਝ ਪਰਫੈਕਟ ਸੀਗਾ। ਮਿਰਚ ਵੀ ਨਹੀਂ ਇੰਨੀ ਸੀਗੀ ਤੇ ਲੂਣ ਵੀ ਸਹੀ ਸੀਗਾ।
thank you.
ਤੇ ਹੁਣ ਹਮ ਕੱਲ ਬਣਾਏਂਗੇ
ਕੜੀ ਚਾਵਲ।
ਕੜੀ।
ਨਾ, ਪਹਿਲਾਂ ਕੜੀ ਤਾਂ ਬਣਾਵਾਂਗੇ ਤੇ ਬਾਅਦ ਚ ਚਾਵਲ ਬਣਾਵਾਂਗੇ।
ਨਹੀਂ, ਕੜੀ ਦੇ ਨਾਲ ਚਾਵਲ ਮੂੰਹ ਚੋਂ ਨਿਕਲ ਹੀ ਜਾਂਦਾ।
ਨਹੀਂ, ਮੇਰੇ ਤਾਂ ਨਿਕਲਦਾ, ਮੈਂ ਤਾਂ ਕੜੀ ਕਹਿਣ ਲੱਗੀ ਸੀ, ਹਨਾ।
ਮੇਰੇ ਨਹੀਂ ਨਿਕਲਿਆ, ਕਈਆਂ ਦੇ ਨਿਕਲ ਜਾਂਦਾ। ਹੂੰ।
ਤੇ ਕੱਲ ਮੰਮਾ ਬਣਾਉਗੇ ਕੜੀ, ਕਿਉਂਕਿ ਮਤਲਬ ਅਸੀਂ ਪਕੌੜੇ ਤਾਂ ਹੀ ਬਣਾਏ ਸੀ। ਮੰਮਾ ਕਹਿੰਦੇ ਸੀ ਨਾਲੇ ਆਪਾਂ ਖਾ ਵੀ ਲਵਾਂਗੇ, ਕਾਫੀ ਟਾਈਮ ਦਾ ਮੰਮਾ ਨੇ ਵਾਅਦਾ ਕੀਤਾ ਸੀ। ਨਾਲੇ ਮੰਮਾ ਕਹਿੰਦੇ ਸੀ ਆਪਾਂ ਖਾ ਵੀ ਲਵਾਂਗੇ ਤੇ ਨਾਲ ਕੜੀ ਵੀ ਬਣਾ ਲਵਾਂਗੇ। ਵੈਸੇ ਮੰਮਾ ਨੇ ਅੱਜ ਸਾਗ ਬਣਾਉਣਾ ਸੀ ਤੇ ਪਰ ਸਾਗ ਵਾਲੇ ਅੰਕਲ ਆਏ ਨਹੀਂ। ਮਜ਼ਾ ਆ ਗਿਆ, ਮਜ਼ਾ ਆ ਗਿਆ। ਤੇ ਮੰਮਾ ਕੜੀ ਬਣਾਉਗੇ, ਹਨਾ ਅੰਮਾ? ਐਸਾ ਹੀ ਸੀ ਨਾ?
ਹਾਂਜੀ ਗਾਇਸ, ਐਸਾ ਹੀ ਸੀ।
ਨਹੀਂ ਤਾਂ ਤੁਸੀਂ ਸਾਗ ਬਣਾ ਲੈਣਾ ਸੀ, ਫਿਰ ਮੇਰੇ ਦਿਲ 'ਚ ਤੀਰ ਚੱਲਣੇ ਸੀ।
ਹਮ।
ਤੇ ਹੁਣ ਅਸੀਂ ਪਕੌੜੇ ਖਾ ਲਏ, ਪਕੌੜੇ ਬਹੁਤ ਜ਼ਿਆਦਾ ਟੇਸਟੀ ਸੀਗੇ। ਪਾਪਾ ਨੇ ਨਹੀਂ ਹਜੇ ਖਾਧੇ ਕਿਉਂਕਿ ਪਾਪਾ ਹਜੇ ਆਪਣਾ ਕੰਮ ਕਰਦੇ ਪਏ। ਤੇ ਹੁਣ ਬਾਰੀ ਹੈ ਕੁਛ ਮੀਠਾ ਹੋ ਜਾਏ ਗਾਇਸ, ਤੇ ਹੁਣ ਅਸੀਂ ਆਪਣਾ ਕੁਛ ਮਿੱਠਾ ਖਾਵਾਂਗੇ। ਗਾਇਸ, ਰਾਤ ਹੋ ਚੁੱਕੀ ਹੈ ਤੇ ਅਸੀਂ ਡੈਰੀ ਮਿਲਕ ਵੀ ਖਾ ਲਈ ਸੀਗੀ ਤੇ ਆਪਣੇ vlog ਵਗੈਰਾ ਵੀ ਦੇਖ ਲਿਆ। ਤੇ ਹੁਣ ਸਮਾਂ ਹੈ ਐਡਿਟ ਕਰਨ ਦਾ।
ਕਿੱਦਾਂ ਛੁਪਾਉਂਦੀ ਪਈ ਗਾਇਸ ਦੇਖੋ, ਕਿਉਂਕਿ ਉਹ ਆਵਾਜ਼ ਆ ਗਈ ਸੀ ਨਾ ਵਿੱਚ, ਡਰ ਗਈ ਸੀ ਹਨਾ ਕਿ ਮੈਂ ਭੜਕੂਗੀ। ਦੇਖਿਆ ਕਿੰਨਾ ਖੌਫ ਆ ਗਾਇਸ। ਕੀ ਬੋਲੀ?
ਕੁਛ ਨੀ।
ਨਹੀਂ ਬੋਲ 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 ਬਈ।
ਤੂੰ ਕਿਹਾ ਕਿੰਨਾ ਖੌਫ ਆ।
ਦੇਖੋ ਵੀ ਇਨਸਾਨ ਗਲਤੀਆਂ ਦਾ ਪੁਤਲਾ ਆ ਤੇ ਇਨਸਾਨ ਤੋਂ ਗਲਤੀ ਹੋ ਜਾਂਦੀ ਹੈ ਤੇ ਮੇਰੇ ਤੋਂ ਹੋ ਗਈ ਹਨਾ।
100% ਸੱਚ ਗੱਲ ਕਹੀ। ਹੂੰ।
ਤੇ
ਨਾ ਸਮਝੇ ਵੀ
ਇਹ ਚੁੱਪ ਕਰ ਜਾ, ਇਹਨੂੰ ਰੋਕ ਲੈ, ਵਿੱਚ ਗਾਇਸ ਚਲਾਈ ਜਾਂਦੀ ਹੈ।
ਨਾ ਸਮਝੇ ਗਲਤੀ ਹੋ ਜਾਂਦੀ ਆ।
ਤੇ ਗਾਇਸ ਰਾਤ ਹੋ ਚੁੱਕੀ ਹੈ ਤੇ ਅੱਜ ਦੇ vlog ਨੂੰ ਆਪਾਂ ਇੰਨੇ ਰੱਖ ਦਿਓ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ
तू कल भी बदतमीज था, तू आज भी बदतमीज है।
ਮੋਨਾ ਕਰ ਲੈਂਦੇ ਤਾਂ ਤੂੰ ਉਹਨੂੰ।
ਮੰਮਾ ਵੀ ਭੜਕ ਗਏ।
ਮੰਮਾ ਵੀ ਗਾਇਸ ਕਹਿੰਦੇ ਮੋਨਾ ਕਰ ਲੈਂਦੇ ਇਹਨੂੰ ਐਂਡ, ਕਿਉਂਕਿ ਮੋਨਾ ਬਾਰ-ਬਾਰ ਵਿੱਚ ਅੜਚਨ ਪਾਉਂਦੀ ਪਈ ਆ। ਤੇ ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ ਤੇ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਨਵੇਂ vlog 'ਚ। ਬਾਏ।